ਹਾਂਜੀ।
ਮੈਂ ਜਸਵਿੰਦਰ ਸਿੰਘ, ਪਿੰਡ ਵਾਂਗੇ ਜਾਣਾ ਜੀ। ਅ, ਮੈਂ ਸ਼ਗਨ ਸਕੀਮ ਦੇ ਤਹਿਤ ਫਾਈਲ ਦਿੱਤੀ ਸੀ। ਅੱਜ ਤੋਂ ਮੈਨੂੰ ਡੇਢ ਸਾਲ, ਪੌਣੇ ਦੋ ਸਾਲ ਹੋ ਗਏ ਦਫ਼ਤਰ ਦੇ ਗੇੜੇ ਕੱਢਦੇ। ਇੱਥੇ ਕੋਈ ਸਟਾਫ ਦਾ ਮੈਂਬਰ, ਕੋਈ ਅਟੈਂਡਰ, ਕਿਸੇ ਨੂੰ ਕੋਈ ਅਟੈਂਡ ਨਹੀਂ ਕਰ ਰਿਹਾ ਤੇ ਮੇਰੀ ਮੰਗ ਇਹ ਹੈ ਵੀ ਸਟਾਫ ਸਾਰਾ ਬਦਲਿਆ ਜਾਵੇ ਤੇ ਇਹਨਾਂ ਦੇ ਕੰਨ ਖੋਲ੍ਹੇ ਜਾਣ। ਸਟਾਫ ਮੈਂਬਰ ਇਹੋ ਜਿਹੇ ਆ, ਉਹ ਕਿਸੇ ਨੂੰ ਉਹ ਸਬੂਤ ਨਹੀਂ ਛੱਡਦੇ। ਜੇ ਭੋਲਾ ਬੰਦਾ ਜਿਹੜਾ ਹੁੰਦਾ, ਉਹਦੇ ਭੋਲੇ ਬੰਦੇ ਦਾ ਅ, ਭੋਲਾਪਣ ਸਮਝ ਕੇ ਉਹਨੂੰ ਨਾ ਕੋਈ ਅ, ਤਰੀਕ ਲਿਖ ਕੇ ਦਿੰਦੇ ਆ, ਨਾ ਕਿ ਉਹਨੂੰ ਕੋਈ ਉਹ ਪਹਿਲਾਂ ਤੋਂ। ਮੈਨੂੰ ਅੱਠ ਮਹੀਨੇ ਉਹਨਾਂ ਨੇ ਕੋਈ ਤਰੀਕ ਨਹੀਂ ਲਿਖ ਕੇ ਦਿੱਤੀ। ਅੱਠਾਂ ਮਹੀਨਿਆਂ ਬਾਅਦ ਫਿਰ ਕਹਿੰਦੇ ਤਰੀਕ ਲਿਖ ਕੇ ਦਿੱਤੀ ਆ। ਉਹ ਤਰੀਕ ਟਪਾ ਕੇ ਹੁਣ ਕਹਿੰਦੇ ਵੀ ਤੇਰੀ ਸ- ਸ਼ਗਨ ਸਕੀਮ ਮੁੱਕ ਜਦੋਂ ਇਹਦੇ 'ਚ ਟਾਈਮ ਟੱਪ ਗਿਆ ਜੀ। ਉਹ ਕਹਿੰਦਾ ਆਧਾਰ ਕਾਰਡ ਅਟੈਚ ਕਰਨਾ ਸੀ ਨਾਲ ਕਾਪੀ ਦੇ ਨਾਲ। ਆਮ ਤਾਂ ਆਧਾਰ ਕਾਰਡ ਅਟੈਚ ਹੁੰਦਾ ਨਾਲ ਕਾਪੀ ਦੇ ਨਾਲ।
ਹੂੰ।
ਉਹਨਾਂ ਨੇ ਬਹਾਨਾ ਬਣਾ ਲਿਆ ਵੀ ਤੇਰਾ ਆਧਾਰ ਕਾਰਡ ਅਟੈਚ ਨਹੀਂ ਗਾ, ਐਂ ਕਰਕੇ ਉਹ ਟਾਈਮ ਟਪਾਤਾ। ਜੋ ਜ- ਇੱਥੇ ਇੱਕ ਯੁੱਧਵੀਰ ਹੈਗਾ, ਮਤਲਬ ਇਹ ਦਫ਼ਤਰ ਦੇ ਵਿੱਚ, ਉਹ ਇੰਨਾ ਖੱਜਲ ਖੁਆਰ ਲੋਕਾਂ ਨੂੰ ਕਰ ਰਿਹਾ ਵੀ ਕਿਸੇ ਨੂੰ ਸਹੀ ਤਰੀਕੇ ਨਾਲ ਉਹਨੇ ਅਟੈਂਡ ਕਰਨਾ। ਉਹ ਇਹ ਚੀਜ਼ ਦੇ ਉਹ ਚਲਾਕ ਬੰਦੇ ਆ, ਉਹ ਮਤਲਬ ਪੜ੍ਹੇ ਲਿਖੇ ਬੰਦੇ ਆ। ਭੋਲੇ ਬ- ਬੰਦਿਆਂ ਨੂੰ ਕਿਸੇ ਗੱਲ ਦੇ ਵਿੱਚ ਦਫ਼ਤਰਾਂ ਦੇ ਗੇੜੇ ਕਢਾਈ ਜਾਂਦੇ, ਨਾ ਕਿਸੇ ਦਾ ਕੰਮ ਕਰਦੇ ਆ। ਤੇ ਸਾਡੀ ਇਹ ਆ ਵੀ ਦਫ਼ਤਰ ਨੂੰ ਸਰਲ ਬਣਾਇਆ ਜਾਵੇ ਤੇ ਸਟਾਫ ਇੱਥੋਂ ਮ- ਬਦਲਿਆ ਜਾਵੇ ਬਸ।
ਠੀਕ। ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਕ- ਕਿਸ ਸੰਬੰਧ ਵਿੱਚ ਇਕੱਠੇ ਹੋਏ ਹੋ?
ਅਸੀਂ ਮੈਂ ਗੁਰਸੇਵਕ ਸਿੰਘ, ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ ਡਿਸਟ੍ਰਿਕਟ ਨੰਬਰ ਆ। ਅਨਪੜ੍ਹ ਮਜ਼ਦੂਰ ਆ, ਅਨਪੜ੍ਹ ਗਵਾਰ ਮਜ਼ਦੂਰ ਆ। ਆਨਲਾਈਨ ਸਿਸਟਮ ਦੇ ਅੰਦਰ ਚੋਰ ਬਜ਼ਾਰੀ ਚੱਲੀ ਜਾ ਰਹੀ ਆ ਤੇ ਅੱਖਾਂ ਘੱਟਾ ਪਾਇਆ ਜਾ ਰਿਹਾ। ਜਿਹੜੇ ਚਾਰ ਚਾਰ ਸਾਲ ਮਜ਼ਦੂਰਾਂ ਦੇ ਫਾਰਮ ਨਹੀਂ ਪਾਸ ਕੀਤੇ ਜਾਂਦੇ, ਰਿਜੈਕਸ਼ਨ ਲਾਏ ਜਾ ਰਹੇ ਆ। ਅਸੀਂ ਉਹਦਾ ਵਿਰੋਧ ਕਰਨ ਆਏ ਸੀ ਕਿ ਉਹ ਸਾਡੀ ਕੋਈ ਵੀ ਅੱਜ ਸਪਸ਼ਟੀਕਰਨ ਗੱਲ ਨਹੀਂ ਸੁਣੀ ਗਈ। ਅਸੀਂ ਇਹਦਾ ਵਿਰੋਧ ਕਰਦੇ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਦਫ਼ਤਰ ਦਾ ਸੁਧਾਰ ਕੀਤਾ ਜਾਵੇ। ਜੇ ਨਹੀਂ ਕੀਤਾ ਗਿਆ ਤੇ ਅਸੀਂ ਮਰਨ ਵਾਸਤੇ ਬੈਠਾਂਗੇ।
ਬਲਬੀਰ ਸਿੰਘ ਮਾਨ, ਜਨਰਲ ਸਕੱਤਰ, ਪੰਜਾਬ ਨਿਰਮਾਣ ਯੂਨੀਅਨ ਫਰੀਦਕੋਟ। ਅਸੀਂ ਅੱਜ ਮਾਨਯੋਗ ਐਲਸੀ ਸਾਹਿਬ ਨੂੰ ਮਿਲੇ ਸੀ ਵਰਕਰਾਂ ਦੀਆਂ ਮੰ- ਮੰਗਾਂ ਸੰਬੰਧੀ ਔਰ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੀਆਂ ਮੰਗਾਂ ਪੈਂਡਿੰਗ ਪਈਆਂ। ਫਾਰਮ ਜਿਹੜੇ ਹੈਗੇ ਆ ਅਧੂਰੇ ਕਹਿ ਕੇ ਆਬਜੈਕਸ਼ਨ ਲਾਉਂਦੇ ਆ। ਉਹ ਇਹਨਾਂ ਨੇ ਕਿ ਵਿਸ਼ਵਾਸ ਦਵਾਇਆ ਅੱਗੇ ਤੋਂ ਵੀ ਅਸੀਂ ਜਿਹੜਾ ਹੈਗਾ ਆਬਜੈਕਸ਼ਨ ਇੱਕ ਵਾਰੀ ਲਾ ਕੇ ਤੇ ਜਿਹੜਾ ਹੈਗਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਔਰ ਜਿਹੜੇ ਆਬਜੈਕਸ਼ਨ ਹੈ ਰਿਮੂਵ ਕਰਾ ਕੇ ਲਿਆਉਣ ਇੱਕ ਵਾਰੀ ਤੇ ਵਾਰ ਵਾਰ ਆਬਜੈਕਸ਼ਨ ਨਹੀਂ ਲਏ ਜਾਣਗੇ, ਕਿਉਂਕਿ ਹਰ ਹਰ ਇੱਕ ਦਾ ਵਰਕਰ ਦਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਵੇ।
ਮੈਂ ਇੱਕੀ ਬਾਈ ਦੀ ਭਰੀ ਸੀ ਫਾਈਲ, ਉਹਨਾਂ ਦੇ ਵੈਕਸ਼ਨ ਲੱਗੇ ਹੋਏ ਸੀਗੇ।
ਤੁਸੀਂ ਕਹੋ।
ਆਹ ਮੈਂ ਪੇਸ਼ ਕਰ ਰਿਹਾ ਵੀ ਦੋ ਵੈਕਸ਼ਨਾਂ ਹੋਰ ਲੱਗੀਆਂ।
ਕੀ ਕਹਿੰਦੇ ਕੀ ਆ ਤੁਹਾਨੂੰ?
ਹੁਣ ਇਹ ਜਦੋਂ ਆਪਾਂ ਸੇਵਾ ਕੇਂਦਰ ਜਾਂਦੇ ਆ ਤਾਂ ਇਹ ਨਕਲਾ ਕਹਿੰਦੇ ਸੇਵਾ ਕੇਂਦਰ ਜਾਓ, ਉਹ ਕਹਿੰਦੇ ਆ ਅ, ਫਰੀਦਕੋਟ ਜਾਓ, ਫਰੀਦਕੋਟੋਂ ਹੱਲ ਹੋਊਗਾ, ਸਾਡੇ ਕੋਲ ਹੈ ਨਹੀਂਗਾ ਕਹਿੰਦੇ। ਉਹ ਮੈਨੂੰ ਬਹੁਤ ਚਿਰ ਹੋ ਗਿਆ ਜੀ, ਮੈਂ ਕਿਹਾ, ਮੈਨੂੰ ਸਾਲ ਨੂੰ ਹੀ ਹੋ ਗਿਆ ਇਸ ਦਾ ਕੰਮ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੌਂਕਦਿਆਂ ਨੂੰ?
ਹਾਂਜੀ।
ਤੇ ਮੈਂ ਪਰਮਿੰਦਰ ਸਿੰਘ ਬੱਬੂ, ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਕੰਮ ਕਰ ਰਿਹਾ ਕਾਰਪੈਂਟਰ ਦਾ ਤੇ ਮੇਰੇ ਐਤਕੀ ਓਬਜੈਕਸ਼ਨ ਲਾਤੀ, ਕਹਿੰਦੇ ਜੀ ਤੁਸੀਂ ਕੰਮ ਹੀ ਨਹੀਂ ਕਰ ਰਹੇ। ਅਸੀਂ ਕਾਰਪੈਂਟਰ ਦਾ ਕੰਮ ਕਰ ਰਹੇ ਹਾਂ, ਮੇਰੀ ਸਾਈਟ ਤੇ ਜਾ ਕੇ ਜਦੋਂ ਮਰਜ਼ੀ ਚੈੱਕ ਕਰ ਲੈਣ ਤੇ ਮੇਰੇ ਓਬਜੈਕਸ਼ਨ ਲਾ ਦਿੰਦੇ।
ਇੱਕ ਸੇਵਾ ਕੇਂਦਰ ਦੇ ਅੰਦਰ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਜਾਲੀ ਕਾਪੀਆਂ ਬਣਾਈਆਂ ਗਈਆਂ। ਜਦੋਂ ਮੈਂ ਸੇਵਾ ਕੇਂਦਰ ਵਾਲਿਆਂ ਨੂੰ ਪੁੱਛਿਆ ਵੀ ਬਾਈ ਤੁਹਾਡੇ ਕੋਲ ਫਾਰਮ ਭਰੇ ਗਏ ਆ, ਚਾਰ ਚਾਰ ਸੌ ਰੁਪਈਆ ਲੈ ਕੇ ਫਾਰਮ ਭਰ ਕੇ ਚਲਾ ਗਿਆ। ਉਹਨੇ ਸੇਵਾ ਕੇਂਦਰ ਦੇ ਅੰਦਰ ਉਹਨੇ ਮੋਟਰਸਾਈਕਲ ਆਇਆ, ਮੈਨੂੰ ਵਰਕਰਾਂ ਨੇ ਫੋਨ ਕੀਤਾ, ਮੇਰੇ ਘਰ ਦੇ ਮਿਸਤਰੀ ਢਿੱਲੇ ਹੋਣ ਕਾਰਨ ਮੈਂ ਪ੍ਰੋਬਲਮ ਸੀਗਾ, ਮੈਂ ਬਾਹਰ ਸੀਗਾ। ਕਿਉਂ ਜਿਹੜੇ ਸੇਵਾ ਕੇਂਦਰ ਅੰਦਰ ਜਾਲੀ ਕਾਪੀਆਂ ਬਣਦੀਆਂ, ਜਿਹੜੇ ਕਲੀਅਰ ਕਰ ਦਿੰਦੇ ਆ, ਕੋਈ ਵੈਰੀਫਿਕੇਸ਼ਨ ਕਰਨ ਵਾਲਾ ਫਰਜ਼ ਨਹੀਂ ਬਣਦਾ। ਫਾਰਮ ਦੇ ਵਿੱਚ ਲਿਖਿਆ ਵੀ ਜੇ ਗਲਤ ਪਾਇਆ ਜਾਵੇਗਾ ਤਾਂ ਸਜ਼ਾ ਭਾਗੀ ਹੋਵਾਂਗੇ। ਅਸੀਂ ਕਮਿਸ਼ਨਰ ਸਾਹਿਬ ਨੂੰ ਪੁੱਛਿਆ ਕਿ ਕਿੰਨੇ ਬੰਦੇ ਨੇ ਪਰਚੇ ਕੀਤੇ ਆ, ਕੋਈ ਸੁਰ ਜਵਾਬ ਨਹੀਂ। ਇੰਸਪੈਕਟਰ ਨੂੰ ਗਲ ਪੈਂਦਾ, ਉਹਦਾ ਕੋਈ ਸਿੱਧਾ ਬੋਲਦਾ ਹੀ ਨਹੀਂ। ਉਹਦਾ ਕਹਿੰਦਾ ਗੱਲ ਕਰੋ, ਮੇਰਾ ਸਿੱਧਾ ਮੈਂ ਤਾਂ ਜਿਹੜਾ ਕਾਨੂੰਨ ਦਾ ਦਾਇਰਾ ਮੰਨੂਗਾ। ਇਹ ਕਾਨੂੰਨ ਦਾ ਦਾਇਰਾ ਮੰਨਣਗੇ ਤੇ ਫਿਰ ਇੱਥੋਂ ਦੇ ਤਿੰਨ ਸਰਕਲ ਜਿਹੜੇ ਆ ਬੰਦ ਕੀਤੇ ਜਾਣ, ਜਿਹੜਾ ਕੋਟਕਪੂਰਾ Faridkot ਬੰਦ ਕੀਤੇ ਜਾਣ। ਸਾਨੂੰ ਕੋਈ ਮਜ਼ਦੂਰਾਂ ਨੂੰ ਪੈਸੇ ਦੀ ਲੋੜ ਨਹੀਂ, ਇਹ ਆਪਦੇ ਪੈਸੇ ਕੋਲ ਰੱਖਣ, ਅਸੀਂ ਜਿਹੜਾ ਸੈੱਸ ਜਿਹੜਾ ਬੰਦ ਕਰਾਂਗੇ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜੇ ਨਾ ਕੀਤਾ ਤੇ ਅਸੀਂ ਸਰਕਾਰ ਦਾ ਤਿੱਖਾ ਵਿਰੋਧ ਕਰਾਂਗੇ। ਜੇ ਅਸੀਂ ਐਸਡੀਐਮ ਸਾਹਿਬ ਨੂੰ ਲੈ ਕੇ ਦਿੱਤਾ ਸੀਗਾ ਵੀ ਇਹ ਜਿਹੜਾ ਕੰਮ ਹੋ ਰਿਹਾ ਤੇ ਤੁਹਾਡੇ ਦਫ਼ਤਰ ਦਾ ਘਿਰਾਓ ਕਰਾਂਗੇ, ਪਰ ਉੱਥੇ ਮੰਨ ਕੇ ਪਰ ਉਸ ਗੱਲ ਤੇ ਕੋਈ ਅਮਲ ਨਹੀਂ ਕਰ ਰਿਹਾ।
ਇੱਕ ਤੁਸੀਂ ਸਾਈਕਲਾਂ ਦੀ ਗੱਲ ਕਰ ਰਹੇ, ਜਾਲੀ ਬੰਦਿਆਂ ਨੂੰ ਸਾਈਕਲ ਦਿੱਤੇ।
ਹਾਂ, ਜਾਲੀ ਸਾਈਕਲ ਆਹ ਦਸ ਸਾਈਕਲ ਅੰਦਰ ਖੜੇ ਆ, ਜਿਹੜੇ ਦਸ ਸਾਈਕਲ ਖੜੇ ਆ, ਇਹ ਮਜ਼ਦੂਰਾਂ ਨੂੰ ਪੁਰਾਣੇ ਰੰਗ ਕਰਕੇ ਸਾਈਕਲ ਦਿੱਤੇ ਗਏ ਸੀ ਉਸ ਟਾਈਮ ਤੇ। ਇਨਕੁਆਰੀ ਕਰਾਓ ਕਿ ਜਿਹੜੇ ਮਜ਼ਦੂਰ ਆਏ ਨਹੀਂ ਸੀ ਉਹਨਾਂ ਨੂੰ ਸਾਈਕਲ ਦੇ ਤੇ ਮੁੜ ਕੇ ਇਨਕੁਆਰੀ ਕਰ ਕਰਕੇ ਕੋਈ ਤਾਂ ਪੈਸੇ ਭਰਾਏ ਇਹਨਾਂ ਨੇ, ਕੁਝ ਬੰਦਿਆਂ ਨੇ ਪੈਸੇ ਭਰਾਏ ਆ। ਅੱਜ ਜਿਹੜੇ ਦਸ ਸਾਈਕਲ ਇੱਥੇ ਖੜੇ ਆ, ਇਹਨਾਂ ਦੀ ਕੋਈ ਸੁਣਵਾਈ ਨਹੀਂ, ਕੋਈ ਪੁੱਛ-ਦੱਸ ਨਹੀਂ। ਇਹ ਜਿਹੜੇ ਆ ਖਰਾਬ ਟੁੱਟੇ ਭੱਜੇ ਸਾਈਕਲ ਦਿੱਤੇ ਆ, ਐਟਲੈਸ ਸਾਈਕਲ ਦੇਣਾ ਸੀਗਾ, ਅੱਗੇ ਤੋਂ ਸਾਈਕਲ ਦੇਣਾ ਤੇ ਐਟਲੈਸ ਦਿੱਤਾ ਜਾਵੇ, ਦੁਕਾਨ ਤੋਂ ਲੈ ਕੇ ਦਿੱਤਾ ਜਾਵੇ, ਕੋਈ ਜਿਹੜੀ ਆ ਦਲਾਲੀ ਨਾ ਕੀਤੀ ਜਾਵੇ।
ਹੁਣ ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੰਗ ਆ ਕਿ ਜਿਹੜੀਆਂ ਮੰਗਾਂ ਅਸੀਂ ਮਜ਼ਦੂਰਾਂ ਦੀਆਂ ਉਹ ਲਾਗੂ ਨਾ ਕੀਤੀਆਂ ਤੇ ਅਸੀਂ ਐਸਡੀਐਮ ਸਾਹਿਬ ਦਾ ਦਫ਼ਤਰ ਘੇਰਾਂਗੇ ਤੇ ਦਫ਼ਤਰ ਘੇਰ ਕੇ ਤੇ ਅਸੀਂ ਇਹਦੇ ਭੁੱਖ ਹੜਤਾਲ ਤੇ ਉਹਦੇ ਮੌਤ ਵਰਤ ਮਰ ਮਰ ਤੇ ਕਰਦੇ ਬੈਠਾਂਗੇ, ਧਰਨੇ 'ਤੇ ਬੈਠਾਂਗੇ।
ਠੀਕ।
ਹਾਂਜੀ, ਮੈਂ ਕੁਲਦੀਪ ਸਿੰਘ ਡੁੱਗਰ ਬਸਤੀ ਤੋਂ ਹਾਂ ਤੇ ਬੇ- ਬੇਟੀ ਸਰਵਿਸ ਵੀ ਭਰੀ ਸੀ ਬਾਰਾਂ ਤੋਂ ਲੈ ਕੇ ਤੇ ਕੋਈ ਉਹਦਾ ਜਵਾਬ ਨਹੀਂ। ਚਾਰ ਮਹੀਨੇ ਪਹਿਲਾਂ ਅਸੀਂ ਮੋਗੇ ਜਾ ਕੇ ਦਫ਼ਤਰ ਜਾ ਕੇ ਸਾਥੋਂ ਅਰਜੀ ਲਈ ਉਹਨਾਂ ਨੇ, ਅਰਜੀ ਲਈ, ਉਸ ਤੋਂ ਬਾਅਦ ਵੀ ਚਾਰ ਮਹੀਨੇ ਕੋਈ ਜਵਾਬ ਨਹੀਂ। ਅੱਜ ਹੀ ਪੁੱਛਿਆ, ਕਹਿੰਦੇ ਜੇ ਦੇਖਾਂਗੇ ਕਰਾਂਗੇ ਜੀ, ਕੋਈ ਜਵਾਬ ਨਹੀਂ ਹੈਗਾ। ਇੱਕ- ਇੱਕ- ਇੱਕ ਵਾਰ ਸਿਰਫ ਸਾਈਕਲ ਮਿਲਿਆ ਮੈਨੂੰ, ਹੋਰ ਕੋਈ ਚੀਜ਼ ਨਹੀਂ ਮਿਲੀ ਅਜੇ ਤੱਕ।
ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਬਾਰਾਂ ਤਾਂ ਬੇਟੀ ਸਰਵਿਸ ਸਾਈਕਲ ਭਰੀ ਤੁਸੀਂ ਭਰੀ ਹੋਈ, ਤਿੰਨ ਸਾਲ ਪਹਿਲਾਂ ਕਾਪੀ ਬਣੀ ਹੋਈ ਚਾਰ ਸਾਲ, ਹੋਰ ਕੋਈ ਚੀਜ਼ ਨਹੀਂ
ਕਿੰਨਾ ਟਾਈਮ ਹੋ ਗਿਆ? ਅੱਛਾ ਜੀ।
ਕੋਈ ਪੈਨਸ਼ਨ ਨਹੀਂ ਦਿੱਤੀ ਜਾ ਰਹੀ, ਸੱਠ ਸਾਲ ਦੀ ਪੈਨਸ਼ਨ ਨਹੀਂ ਦਿੱਤੀ ਜਾ ਰਹੀ।
ਮਿਲੀ। ਹਾਂ ਹਾਂ,
ਇਹਨਾਂ ਨੇ ਆਫਲਾਈਨ ਦੇ ਫਾਰਮ ਪਾਇਆ, ਉਹ ਆਫਲਾਈਨ ਕੰਪਲੀਟ ਕਰਾ ਕੇ ਫਾਰਮ ਪਾ ਸਕਦੇ ਆ। ਸਤਾਰਾਂ ਸਤਾਰਾਂ ਪੈਨਸ਼ਨ ਹੀ ਆ, ਕਿੰਨਾ ਪੈਸਾ ਬਣਦਾ? ਪੰਜ ਪੰਜ ਲੱਖ ਰੁਪਈਆ ਉਹਨਾਂ ਦਾ ਬਣਦਾ ਪੈਨਸ਼ਨ ਦਾ, ਉਹ ਵੀ ਨਹੀਂ ਦਿੱਤਾ ਜਾ ਰਿਹਾ। ਇੱਥੇ ਯੁੱਧਵੀਰ ਨੇ ਗੁੰਮ ਕੀਤੇ ਆ। ਆ ਜਿਹੜੇ ਫਾਰਮ ਆ ਇਹਨੇ ਗਾਇਬ ਕੀਤੇ ਹੋਏ ਆ। ਉਹ
ਸ਼ਗਨ ਸਕੀਮ ਦਾ ਕਾਰਡ ਜਿਹੜਾ ਪੱਕਾ ਪਿਆ ਸਾਡੇ ਕੋਲ ਹੈਗਾ, ਸਾਨੂੰ ਮਿਲ ਨਹੀਂ ਰਿਹਾ, ਉਹ ਉਹ ਦੇ ਨਹੀਂ ਰਿਹਾ ਸਾਨੂੰ ਸਕੀਮ ਦਾ।
ਕੋਟਕਪੂਰੇ ਫਾਰਮ ਇਹਨੇ ਚੱਕ ਕੇ ਕਬੂਤਰਾਂ ਵਾਲੇ ਖੁੱਡੇ ਛੱਡ ਤੇ, ਉਹਨਾਂ ਨੂੰ ਪੈਨਸ਼ਨ ਹੀ ਨਹੀਂ ਮਿਲ ਰਹੀ, ਕਿੱਥੇ ਜਾਣਗੇ ਮਜ਼ਦੂਰ?
ਉਹ ਠੀਕ ਹੈ।
ਆਹ ਦੇਖ ਲਓ ਜੀ, ਆਹ ਸਾਈਕਲ ਆ ਜਿਹੜੇ ਕਿ ਮਜ਼ਦੂਰਾਂ ਨੂੰ ਮਿਲਣੇ ਸੀ, ਜਿਹੜੇ ਸਹੀ ਹੱਕਦਾਰ ਆ, ਪਰ ਇਹ ਸਾਈਕਲ ਜਿਨ੍ਹਾਂ ਦੀਆਂ ਜਾਅਲੀ ਕਾਪੀਆਂ ਬਣੀਆਂ ਹੋਈਆਂ ਉਹਨਾਂ ਨੂੰ ਦਿੱਤੇ ਗਏ। ਜਦੋਂ ਪ੍ਰਧਾਨ ਵੱਲੋਂ ਇਸ ਚੀਜ਼ 'ਤੇ ਨੋਟਿਸ ਕੱਢਿਆ ਗਿਆ, ਬੋਲਿਆ ਗਿਆ, ਤੇ ਉਦੋਂ ਇਹ ਸਾਈਕਲ ਵਾਪਸ ਕਰਾ ਲਏ ਗਏ। ਆਹ ਦੇਖੋ ਜੀ, ਇਹਨਾਂ ਦੀ ਹਾਲਾਤ ਦੇਖੋ।
ਔਰ ਮੇਰਾ ਕਾਫੀ ਫੋਟੋ ਲੈਣਾ।